ਭਗਵੰਤ ਮਾਨ ਸਰਕਾਰ ਤੋਂ ਸਰ ਬੜਾ ਖੁਸ਼ੀ ਆ। ਸਾਡਾ ਝੋਨਾ ਪੂਰੇ ਰੇਟ ਤੇ ਚੁੱਕਿਆ ਜਾ ਰਿਹਾ ਔਰ ਤੀਸਰੇ ਦਿਨ ਸਰ ਸਾਨੂੰ ਪੇਮੈਂਟ ਪੈ ਗਈ ਹੈ। ਅਸੀਂ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਕਰਦੇ ਹਾਂ ਸਰ।
ਹੁਣ ਰੇਟ ਪੂਰਾ ਮਿਲਣ ਡਿਆ, ਦਾਣੇ ਸਮੇਂ ਸਿਰ ਚੁੱਕਣ ਡੇ ਨੇ, ਬਹੁਤ ਵਧੀਆ ਜੀ।
ਸੋ ਅੱਜ ਦੀਨਾਨਗਰ ਦੇ ਵਿੱਚ ਇੱਥੇ ਅਸੀਂ ਖੜੇ ਹਾਂ ਔਰ ਜਿਹੜੇ ਆਲਮੋਸਟ ਸਾਰੇ ਕਿਸਾਨਾਂ ਦੇ ਜਿੰਨੇ ਵੀ ਨਾਲ ਨਾਲ ਪਰਚੇਜ ਪਾਈ ਜਾ ਰਹੀ ਹੈ ਔਰ ਨਾਲ ਨਾਲ ਉਹਨਾਂ ਦੇ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਵੀ ਪਾਏ ਜਾ ਰਹੇ ਨੇ। ਦੀਨਾਨਗਰ ਵਿੱਚ ਹੜ੍ਹ ਨੇ ਕਾਫੀ ਫਸਲ ਪ੍ਰਭਾਵਿਤ ਕੀਤੀ ਹੈ, ਲੇਕਿਨ ਫਿਰ ਵੀ ਉਹਨਾਂ ਦਾ ਕਿਸਾਨਾਂ ਦਾ ਇੱਕ ਇੱਕ ਪਾਈ ਜਿਹੜਾ ਹੈ, ਇੱਕ ਇੱਕ ਦਾਣਾ ਜਿਹੜਾ ਹੈ, ਉਹ ਬਿਲਕੁਲ ਸਰਕਾਰ ਨੇ ਪਰਚੇਜ ਕੀਤਾ ਹੈ, ਹੋ ਰਿਹਾ। ਔਰ ਨਾਲ ਨਾਲ ਤੁਸੀਂ ਦੇਖੋ ਕਿ ਨਾਲ ਨਾਲ ਲਿਫਟਿੰਗ ਵੀ ਹੋ ਰਹੀ ਹੈ। ਮੰਡੀ ਮੈਨੂੰ ਖਾਲੀ ਖਾਲੀ ਲੱਭ ਰਹੀ ਹੈ, ਕਿਉਂਕਿ ਲਿਫਟ ਜਿਹੜਾ ਹੈ ਨਾ, ਉਹ ਲਿਫਟਿੰਗ ਨਾਲ ਨਾਲ ਹੋਈ ਜਾ ਰਹੀ ਹੈ।